ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਬੁਟੀਕਨ ਚੈਨਲ ਤੇ ਤੁਹਾਡਾ ਸਵਾਗਤ ਹੈ। ਮੈਂ ਉਮੀਦ ਕਰਦੀ ਹਾਂ ਤੁਸੀਂ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ। ਅੱਜ ਆਪਾਂ ਤੁਹਾਨੂੰ ਬਹੁਤ ਹੀ ਸੋਹਣੇ ਕਾਟਨ ਪ੍ਰਿੰਟ ਦੇ ਸੂਟ ਦਿਖਾਵਾਂਗੇ। ਚਲੋ ਜੀ, ਆਪਾਂ ਸਟਾਰਟ ਕਰਦੇ ਹਾਂ ਵੀਡੀਓ। ਤੇ ਜੇਕਰ ਤੁਹਾਨੂੰ ਕੋਈ ਵੀ ਸੂਟ ਪਸੰਦ ਹੋਇਆ ਤਾਂ ਤੁਸੀਂ ਚੱਲਦੀ ਵੀਡੀਓ 'ਚੋਂ ਸਕਰੀਨਸ਼ਾਟ ਲੈ ਕੇ ਸਾਨੂੰ ਭੇਜ ਸਕਦੇ ਹੋ। ਜਿੱਦਾਂ ਪਹਿਲਾ ਪ੍ਰਿੰਟ ਹੈਗਾ ਸਾਡਾ, ਇਹ ਵਧੀਆ ਗੰਗਾ ਦੀ ਕਾਟਨ ਦੇ ਸੂਟ ਨੇਗੇ। ਇਹਨਾਂ ਉੱਪਰ ਕੋਈ ਬੁਰ ਨਹੀਂ ਆਉਂਦਾ, ਇਹ ਇਸੇ ਤਰ੍ਹਾਂ ਹੀ ਸੂਟ ਰਹੂਗਾ। ਆ ਇਹਦੇ ਨਾਲ ਮੈਚਿੰਗ ਬਾਟਮ ਹੈ। ਇਹ 2.5 ਮੀਟਰ ਦਾ ਕੱਟ ਹੈ। ਜੇਕਰ ਤੁਸੀਂ ਆਲ ਓਵਰ ਲੈਣਾ ਚਾਹੁੰਦੇ ਹੋ ਤਾਂ ਤੁਸੀਂ ਆਲ ਓਵਰ ਵੀ ਲੈ ਸਕਦੇ ਹੋ। ਸਾਡੇ ਕੋਲ ਆਲ ਓਵਰ ਵੀ ਅਵੇਲੇਬਲ ਹੈਗਾ ਇਸ ਟਾਈਮ। ਤੇ ਅਗਲਾ ਹੈਗਾ ਸ਼ਿਮਰ ਦੇ ਉੱਪਰ, ਸ਼ਿਮਰ ਕਾਟਨ ਦੇ ਉੱਪਰ ਹੈਗਾ। ਇੱਕ ਸ਼ਿਮਰ ਸਿੰਥੈਟਿਕ ਆਉਂਦੀ ਹੈਗੀ ਜੋ ਸਰਦੀ ਦੇ ਵਿੱਚ ਸੀਗੀ, ਇਹ ਉਹ ਕੱਪੜਾ ਨਹੀਂ ਹੈਗਾ, ਇਹ ਕਾਟਨ ਦਾ ਹੈ। ਇਹ ਕਾਟਨ ਦੇ ਵਿੱਚ ਸ਼ਿਮਰ ਹੈਗੀ। ਆ ਦੇਖੋ, ਇਹ ਵੀ ਬਹੁਤ ਸੋਹਣਾ ਪ੍ਰਿੰਟ ਹੈਗਾ, ਸਰਦਾਰੀ ਜਿਹੀ ਲੁੱਕ ਦਾ ਪ੍ਰਿੰਟ ਹੈਗਾ। ਪਾਇਆ ਹੋਇਆ ਤੁਹਾਡੇ ਬਹੁਤ ਹੀ ਸੋਹਣਾ ਲੱਗੂਗਾ। ਇਹ ਇਹਦੇ ਨਾਲ ਬਾਟਮ ਹੈ। ਇਹਦੇ ਸਲਵਾਰ ਦੇ ਵਿੱਚ ਵੀ ਹਲਕਾ ਹਲਕਾ ਪ੍ਰਿੰਟ ਹੈਗਾ, ਜੇ ਤੁਹਾਨੂੰ ਦਿਖਦਾ ਹੋਊਗਾ, ਅਸੀਂ ਕੈਮਰੇ ਦੇ ਨੇੜੇ ਕਰਕੇ ਦਿਖਾ ਦਿੰਦੇ ਹਾਂ। ਜੇਕਰ ਤੁਹਾਨੂੰ ਇਹਨਾਂ ਚੋਂ ਕੋਈ ਵੀ ਸੂਟ ਪਸੰਦ ਹੋਇਆ ਤਾਂ ਪਲੀਜ਼ ਚੱਲਦੀ ਵੀਡੀਓ ਦੇ ਵਿੱਚ ਤੁਸੀਂ ਸਕਰੀਨਸ਼ਾਟ ਲੈ ਕੇ ਸਾਨੂੰ WhatsApp ਕਰ ਸਕਦੇ ਹੋਗੇ ਤੇ ਪ੍ਰਾਈਸ ਵਗੈਰਾ ਤੁਸੀਂ WhatsApp ਦੇ ਉੱਪਰ ਹੀ ਸਾਡੇ ਤੋਂ ਪੁੱਛ ਸਕਦੇ ਹੋ। ਇਹ ਇਹਦੇ ਕਲਰ ਨੇਗੇ ਤਿੰਨ, ਇਹ ਵਾਲਾ ਵੀ ਇਹਦੇ ਵਿੱਚ ਹੀ ਕਲਰ ਹੈ ਤੇ ਇਹ ਵਾਲਾ ਵੀ। ਇਹ ਤਿੰਨ ਰੰਗ ਨੇ ਇਹਦੇ ਵਿੱਚ, ਇਸ ਪ੍ਰਿੰਟ ਦੇ ਵਿੱਚ। ਤੁਹਾਨੂੰ ਜਿਹੜਾ ਵੀ ਪਸੰਦ ਹੈ ਤੁਸੀਂ ਉਸ ਦਾ ਸਕਰੀਨਸ਼ਾਟ ਲੈ ਕੇ ਭੇਜ ਸਕਦੇ ਹੋ। ਬਹੁਤ ਹੀ ਵਧੀਆ ਫੈਬਰਿਕ ਹੈ, ਮੁਲਾਇਮ ਫੈਬਰਿਕ ਹੈ ਬਿਲਕੁਲ। ਗਰਮੀ ਦੇ ਵਿੱਚ ਪਾਉਣ ਲਈ ਬਹੁਤ ਹੀ ਵਧੀਆ ਕੱਪੜਾ ਹੈਗਾ। ਤੇ ਅਗਲਾ ਹੈਗਾ, ਇਹ ਵੀ ਆਪਣਾ ਗੰਗਾ ਦੇ ਪ੍ਰਿੰਟ ਨੇਗੇ। ਤੁਹਾਨੂੰ ਪਤਾ ਹੀ ਹੈ ਗੰਗਾ ਦੀ ਕਾਟਨ ਹੈ ਜਿਹੜੀ, ਬਹੁਤ ਹੀ ਸੌਫਟ ਹੁੰਦੀ ਆ। ਆਹ ਦੇਖੋ, ਇਹ ਗੰਗਾ ਦੀ ਕਾਟਨ ਹੈ। ਪ੍ਰਿੰਟ ਦੇਖੋ, ਬਹੁਤ ਹੀ ਯੂਨੀਕ ਜਿਹੇ ਪ੍ਰਿੰਟ ਨੇ, ਇਹ ਤੁਹਾਨੂੰ ਜਲਦੀ ਨਹੀਂ ਮਿਲਣਗੇ। ਆਹ ਦੇਖੋ, ਇਹਦੇ ਬਾਟਮ ਦੇ ਵਿੱਚ ਵੀ ਪ੍ਰਿੰਟ ਹੈਗਾ। ਬਹੁਤ ਇਹ ਮਤਲਬ ਬਣਿਆ ਹੋਇਆ ਬਹੁਤ ਹੀ ਸੋਹਣਾ ਲੱਗੂਗਾ ਤੇ ਤੁਹਾਡੇ ਪਹਿਨਿਆ ਹੋਇਆ ਬਹੁਤ ਵਧੀਆ ਲੱਗੂਗਾ। ਇਹ ਇਹਦੇ ਵਿੱਚ ਕਲਰ ਹੈ ਅਵੇਲੇਬਲ। ਇਹਦੇ ਵਿੱਚ ਇੱਕ ਇਹ ਵਾਲਾ ਕਲਰ ਹੈ, ਇਹ ਪਿੰਕ ਜਿਹਾ ਕਲਰ ਹੈ, ਬਹੁਤ ਸੋਹਣਾ ਲੱਗਦਾ ਹੈਗਾ, ਫਲਾਵਰ ਵੀ ਬਹੁਤ ਸੋਹਣਾ ਹੈਗਾ। ਤੇ ਅਗਲਾ ਸਾਡੇ ਕੋਲੇ ਚੈੱਕ ਦੇ ਵਿੱਚ ਪ੍ਰਿੰਟ ਹੈਗਾ।
ਆਹ ਦੇਖੋ, ਇਹ ਚੈੱਕ ਦੇ ਵਿੱਚ ਪ੍ਰਿੰਟ ਹੈ। ਦੇਖੋ, ਬਹੁਤ ਹੀ ਸੋਹਣਾ ਕੱਪੜਾ ਇਹ, ਮੁਲਾਇਮ ਕੱਪੜਾ ਬਿਲਕੁਲ। ਇਹ ਵੀ ਤੁਸੀਂ ਚੱਲਦੀ ਵੀਡੀਓ 'ਚ ਪਲੀਜ਼ ਸਕਰੀਨਸ਼ਾਟ ਲੈ ਕੇ ਸਾਨੂੰ WhatsApp number ਤੇ ਸਾਡੇ ਭੇਜ ਸਕਦੇ ਹੋ। ਬਹੁਤ ਸੋਹਣਾ ਪ੍ਰਿੰਟ ਹੈਗਾ। ਇਹ ਸਾਡੇ ਕੋਲ ਸਿੰਗਲ ਹੀ ਕਲਰ ਹੈ, ਜਿਹਦਾ ਪਹਿਲਾ ਮੈਸੇਜ ਆ ਜਾਊਗਾ ਉਹਨੂੰ ਮਿਲ ਜੇਗਾ। ਇਹ ਵਾਲਾ ਵੀ ਗੰਗਾ ਕਾਟਨ ਹੈ, ਬਹੁਤ ਹੀ ਸੌਫਟ ਕੱਪੜਾ ਹੈਗਾ। ਇਹ ਇਹਦੇ ਨਾਲ ਬਾਟਮ ਹੈ, ਇਹਦੇ ਵਿੱਚ ਵੀ ਹਲਕਾ ਹਲਕਾ ਪ੍ਰਿੰਟ ਹੈ, ਯੂਨੀਕ ਜਿਹੇ ਪ੍ਰਿੰਟ ਨੇਗੇ। ਲਿਮਟਿਡ ਜਿਹਾ ਸਟਾਕ ਹੈ, ਜਲਦੀ ਤੋਂ ਜਲਦੀ ਵੀਡੀਓ ਨੂੰ ਸ਼ੇਅਰ ਕਰੋ ਤੇ ਜਿਹੜਾ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੂਗਾ ਉਹਨੂੰ ਅਸੀਂ ਇਹ ਸੂਟ ਭੇਜਾਂਗੇ ਤੇ ਸਾਨੂੰ ਫ੍ਰੀ ਭੇਜ ਦਾਂਗੇ। ਸਾਡੀ ਵੀਡੀਓ ਜਿਹੜਾ ਵੱਧ ਤੋਂ ਵੱਧ ਸ਼ੇਅਰ ਕਰੂਗਾ ਤੇ ਸਾਨੂੰ ਸਕਰੀਨਸ਼ਾਟ ਭੇਜੂਗਾ ਸਬਸਕ੍ਰਾਈਬ ਕਰਾ ਕੇ। ਠੀਕ ਹੈ ਜੀ, ਧੰਨਵਾਦ ਜੀ। ਤੇ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਕਮੈਂਟ, ਸ਼ੇਅਰ ਕਰਿਆ ਕਰੋ ਤੇ ਸਾਡੇ ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਜ਼ਰੂਰ ਕਰਿਓ। ਤੇ ਜੇਕਰ ਤੁਹਾਨੂੰ ਕੋਈ ਵੀ ਨਵੀਂ ਚੀਜ਼ ਚਾਹੀਦੀ ਹੈ, ਕੁਝ ਵੀ ਤੁਸੀਂ ਸਾਡੇ ਤੋਂ ਮੰਗਵਾ ਸਕਦੇ ਹੋ, ਸਾਡੇ ਤੋਂ ਵਰਕ ਵਗੈਰਾ ਵੀ ਕਰਵਾ ਸਕਦੇ ਹੋ ਸੂਟ, ਤੇ ਸਾਡੇ ਕੋਲ ਹੈਂਡ ਵਰਕ ਵੀ ਹੁੰਦਾ ਹੈ ਤੇ ਸਟਿਚਿੰਗ ਵੀ ਕਰਵਾ ਸਕਦੇ ਹੋ। ਧੰਨਵਾਦ ਜੀ।